ਸੋਰਠਿ ਮਹਲਾ ਪੰਜਵਾਂ। ਐਥੈ ਓਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਇਆਲਾ। ਐਥੈ ਓਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਇਆਲਾ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ 628 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਐਥੈ ਓਥੈ ਰਖਵਾਲਾ, ਅਰਥਾਤ ਕਿ ਇੱਥੇ ਇਸ ਲੋਕ ਦੇ ਵਿੱਚ ਅਤੇ ਓਥੈ ਅਰਥਾਤ ਕਿ ਪਰਲੋਕ ਦੇ ਵਿੱਚ ਸਤਿਗੁਰੂ ਪਾਤਸ਼ਾਹ ਹੀ ਸਾਡਾ ਰਖਵਾਲਾ ਹੈ। ਕਹਿੰਦੇ, ਪ੍ਰਭ ਸਤਿਗੁਰ ਦੀਨ ਦਇਆਲਾ, ਉਹ ਪ੍ਰਭੂ ਪਰਮੇਸ਼ਰ ਅਥਵਾ ਸਤਿਗੁਰੂ ਪਾਤਸ਼ਾਹ ਸਾਡੇ ਦੀਨਾਂ ਤੇ ਦਇਆ ਕਰਨੇ ਵਾਲਾ ਹੈ, ਗਰੀਬਾਂ ਤੇ ਤਰਸ ਕਰਨੇ ਵਾਲਾ, ਰਹਿਮ ਕਰਨੇ ਵਾਲਾ ਹੈ। ਕਹਿੰਦੇ, ਦਾਸ ਅਪਨੇ ਆਪ ਰਾਖੇ, ਘਟ ਘਟ ਸ਼ਬਦ ਸੁਭਾਖੇ। ਦਾਸ ਅਪਨੇ ਆਪ ਰਾਖੇ, ਅਰਥਾਤ ਕਿ ਸਾਡੀ, ਆਪਣੇ ਦਾਸਾਂ ਦੀ ਆਪ ਹੀ ਪਰਮੇਸ਼ਰ ਜੀ ਨੇ ਰਾਖੀ ਕਰਨੀ ਕੀਤੀ ਹੈ। ਘਟ ਘਟ ਸ਼ਬਦ ਸੁਭਾਖੇ, ਘਟ ਘਟ ਸ਼ਬਦ ਸੁਭਾਖੇ, ਅਰਥਾਤ ਕਿ ਕੱਲੇ ਕੱਲੇ ਸਰੀਰ ਅਥਵਾ ਹਿਰਦੇ ਰੂਪੀ ਘੜੇ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਸ਼ਬਦ ਦਾ ਉਚਾਰਨ ਹੋ ਰਿਹਾ ਹੈ। ਕਹਿੰਦੇ, ਗੁਰ ਕੇ ਚਰਨ ਊਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੇ, ਪੂਰਨ ਸਭਨੀ ਥਾਈ। ਰਹਾਉ। ਗੁਰ ਕੇ ਚਰਨ ਊਪਰ ਬਲ ਜਾਈ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਤੋਂ ਬਲਿਹਾਰ ਜਾਂਦੇ ਹਾਂ, ਸਦਕੇ ਕੁਰਬਾਨ ਜਾਂਦੇ ਹਾਂ। ਦਿਨਸ ਰੈਨ ਸਾਸ ਸਾਸ ਸਮਾਲੇ, ਦਿਨ ਰਾਤ ਸਵਾਸ ਸਵਾਸ ਗੁਰੂ ਮਹਾਰਾਜ ਜੀਆਂ ਨੂੰ, ਹਰੀ ਪਰਮੇਸ਼ਰ ਨੂੰ ਚੇਤੇ ਕਰਨਾ ਕਰਦੇ ਹਾਂ। ਕਿਹੜੇ ਨੂੰ? ਕਹਿੰਦੇ, ਪੂਰਨ ਸਭਨੀ ਥਾਈ, ਜਿਹੜਾ ਹਰੀ ਪਰਮੇਸ਼ਰ ਪੂਰਨ ਹੈ, ਸਾਰੀਆਂ ਥਾਵਾਂ ਦੇ ਵਿੱਚ ਵਿਦਮਾਨ ਜਾਂ ਮੌਜੂਦ ਹੈ। ਸੋ ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਆਪ ਸਹਾਈ ਹੋਆ, ਅਰਥਾਤ ਕਿ ਹਰੀ ਪਰਮੇਸ਼ਰ ਜੀ ਆਪ ਸਾਡਾ ਮਦਦਗਾਰ ਹੋਇਆ ਹੈ, ਸਹਾਈ ਹੋਇਆ ਹੈ। ਸੱਚੇ ਦਾ ਸੱਚਾ ਢੋਆ, ਉਹ ਸੱਚੇ ਪਰਮੇਸ਼ਰ ਜੀ ਦਾ ਢੋਆ, ਅਰਥਾਤ ਆਸਰਾ ਵੀ ਸੱਚਾ ਹੈ। ਕਹਿੰਦੇ, ਤੇਰੀ ਭਗਤ ਵਡਿਆਈ, ਪਾਈ ਨਾਨਕ ਪ੍ਰਭ ਸਰਣਾਈ।
ਤੇਰੀ ਭਗਤ ਵਡਿਆਈ। ਅਰਥਾਤ ਕਿ ਹਰੀ ਪਰਮੇਸ਼ਰ ਜੀ, ਤੁਹਾਡੀ ਭਗਤੀ ਕਰਕੇ ਹੀ ਵਡਿਆਈ ਪਾਵੀਦੀ ਹੈ। ਔਰ ਮਹਾਰਾਜ ਕਹਿੰਦੇ, ਪਾਈ ਨਾਨਕ ਪ੍ਰਭ ਸਰਣਾਈ, ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੀ ਭਗਤੀ ਰੂਪ ਵਡਿਆਈ ਅਸੀਂ ਤੁਹਾਡੀ ਸ਼ਰਨ ਦੇ ਵਿੱਚ ਪੈ ਕੇ ਪ੍ਰਾਪਤ ਕਰਨੀ ਕੀਤੀ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਸਤਿਗੁਰ ਪੂਰੇ ਭਾਣਾ, ਤਾ ਜਪਿਆ ਨਾਮ ਰਮਾਣਾ। ਸਤਿਗੁਰ ਪੂਰੇ ਭਾਣਾ, ਜਦੋਂ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦਾ ਭਾਣਾ ਹੋਵੇ, ਰਜ਼ਾ ਹੋਵੇ, ਮੌਜ ਹੋਵੇ, ਤਾ ਜਪਿਆ ਨਾਮ ਰਮਾਣਾ, ਤਾਂ ਹੀ ਕਿਤੇ ਜਾ ਕੇ ਮਹਾਰਾਜ ਕਹਿੰਦੇ ਰਮੇ ਹੋਏ ਨਾਮ ਨੂੰ ਜਪੀਦਾ ਹੈ, ਪਰਮੇਸ਼ਰ ਦੇ ਵਿਆਪਕ ਨਾਮ ਨੂੰ ਜਪੀਦਾ ਹੈ। ਕਹਿੰਦੇ ਗੋਬਿੰਦਾ ਕਿਰਪਾ ਧਾਰੇ, ਪ੍ਰਭ ਰਾਖੀ ਪੈਜ ਹਮਾਰੇ। ਗੋਬਿੰਦ ਕਿਰਪਾ ਧਾਰੀ, ਉਹ ਸ੍ਰਿਸ਼ਟੀ ਦੇ ਰਾਜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੇ ਪ੍ਰਤੀ ਕਿਰਪਾ ਧਾਰਨ ਕੀਤੀ ਆਪਣੇ ਹਿਰਦੇ ਦੇ ਵਿੱਚ। ਪ੍ਰਭ ਰਾਖੀ ਪੈਜ ਹਮਾਰੀ, ਤੇ ਉਹ ਪ੍ਰਭੂ ਪਰਮੇਸ਼ਰ ਜੀ ਨੇ ਸਾਡੀ ਲਾਜ ਪੱਤ ਰੱਖਣੀ ਕੀਤੀ ਹੈ, ਇੱਜ਼ਤ ਪੱਤ ਢੱਕਣੀ ਕੀਤੀ ਹੈ। ਕਹਿੰਦੇ ਹਰ ਕੇ ਚਰਨ ਸਦਾ ਸੁਖਦਾਈ, ਜੋ ਇੱਛੈ ਸੋਈ ਫਲ ਪਾਵਹਿ, ਬਿਰਥੀ ਆਸ ਨ ਜਾਈ। ਰਹਾਉ। ਹਰ ਕੇ ਚਰਨ ਸਦਾ ਸੁਖਦਾਈ, ਉਹ ਹਰੀ ਪਰਮੇਸ਼ਰ ਜੀ ਦੇ ਚਰਨ ਸਦਾ ਹੀ ਸੁੱਖਾਂ ਦੀ ਦਾਤ ਕਰਨੇ ਵਾਲੇ ਹਨ। ਜੋ ਇੱਛੈ ਸੋਈ ਫਲ ਪਾਵਹਿ। ਮਹਾਰਾਜ ਕਹਿੰਦੇ ਜਿਹੜੇ ਹਰੀ ਦੇ ਚਰਨਾਂ ਨੂੰ ਜਪਣਾ ਕਰਦੇ ਹਨ, ਉਹ ਗੁਰਮੁਖ ਗੁਰੂ ਪਿਆਰੇ ਜੋ ਵੀ ਇੱਛਾ ਕਰਦੇ ਹਨ, ਸੋ ਹੀ ਫਲ ਪਾਉਂਦੇ ਹਨ। ਔਰ ਬਿਰਥੀ ਆਸ ਨਾ ਜਾਈ, ਮਹਾਰਾਜ ਕਹਿੰਦੇ ਉਹਨਾਂ ਦੀ ਕੋਈ ਵੀ ਆਸ ਵਿਅਰਥ ਨਹੀਂ ਜਾਂਦੀ, ਖਾਲੀ ਨਹੀਂ ਜਾਂਦੀ, ਅਜਾਈਂ ਨਹੀਂ ਜਾਂਦੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ, ਸੋਈ ਸੰਤ ਗੁਣ ਗਾਵੈ। ਪ੍ਰੇਮ ਭਗਤ ਤਾ ਕਾ ਮਨ ਲੀਣਾ, ਪਾਰਬ੍ਰਹਮ ਮਨ ਭਾਵੈ। ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ, ਜਿਹਦੇ ਤੇ ਵੀ ਉਹ ਪ੍ਰਾਣਾਂ ਦਾ ਪਤੀ ਦਾਤਾ ਪਰਮੇਸ਼ਰ ਜੀ ਕਿਰਪਾ ਕਰਦਾ ਹੈ, ਰਹਿਮਤ ਕਰਦਾ ਹੈ। ਸੋਈ ਸੰਤ ਗੁਣ ਗਾਵੈ, ਤੇ ਉਹੀ ਸੰਤ ਜਨ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰਦਾ ਹੈ। ਕਹਿੰਦੇ ਪ੍ਰੇਮ ਭਗਤ ਤਾ ਕਾ ਮਨ ਲੀਣਾ, ਅਰਥਾਤ ਕਿ ਕੇਵਲ ਉਸੇ ਗੁਰਮੁਖ ਗੁਰੂ ਪਿਆਰੇ ਦਾ ਮਨ ਹੀ ਪ੍ਰੇਮਾ ਭਗਤੀ ਦੇ ਵਿੱਚ ਲੀਨ ਹੁੰਦਾ ਹੈ। ਕਿਹਦਾ? ਕਹਿੰਦੇ ਪਾਰਬ੍ਰਹਮ ਮਨ ਭਾਵੈ, ਜਿਹੜਾ ਪਾਰਬ੍ਰਹਮ ਪਰਮੇਸ਼ਰ ਜੀ ਦੇ ਮਨ ਨੂੰ ਭਾਈ ਭਾ ਜਾਂਦਾ ਹੈ, ਚੰਗਾ ਲੱਗ ਜਾਂਦਾ ਹੈ। ਕਹਿੰਦੇ ਆਠ ਪਹਿਰ ਹਰ ਕਾ ਜਸ ਰਵਣਾ, ਬਿਖੈ ਠਗੌਰੀ ਲਾਥੇ।
ਸੰਗ ਮਿਲਾਏ ਲੀਆ ਮੇਰਾ ਕਰਤਾ, ਸੰਤ ਸਾਧ ਭਏ ਸਾਥੀ। ਆਠ ਪਹਿਰ ਹਰਿ ਕਾ ਜਸ ਰਵਣਾ, ਬਿਖੈ ਠਗਉਰੀ ਲਾਥੀ। ਮਹਾਰਾਜ ਕਹਿੰਦੇ, ਜਿਹੜੇ ਗੁਰਮੁਖ ਗੁਰੂ ਪਿਆਰੇ ਅੱਠੋਂ ਪਹਿਰ ਭਾਵ ਹਰ ਵਕਤ ਹਰੀ ਪਰਮੇਸ਼ਰ ਦੇ ਜਸ ਦਾ ਸਿਮਰਨ ਕਰਦੇ ਰਹਿੰਦੇ ਹਨ, ਵਡਿਆਈ ਕਰਦੇ ਰਹਿੰਦੇ ਹਨ, ਉਹਨਾਂ ਦੇ ਮਨ ਤੋਂ ਮਹਾਰਾਜ ਕਹਿੰਦੇ ਬਿਖੈ ਠਗਉਰੀ ਲਾਥੀ, ਵਿਸ਼ਿਆਂ ਰੂਪ ਠੱਗ ਮੂਰੀ ਬੂਟੀ ਦਾ ਨਸ਼ਾ ਲੱਥ ਗਿਆ। ਕਹਿੰਦੇ ਸੰਗ ਮਿਲਾਏ ਲੀਆ ਮੇਰਾ ਕਰਤਾ, ਤੇ ਮੇਰੇ ਕਰਤਾ ਪੁਰਖ ਜੀ ਨੇ ਉਹਨਾਂ ਨੂੰ ਆਪਣੇ ਅੰਗ ਸੰਗ ਮਿਲਾ ਲਿਆ, ਆਪਣੇ ਚਰਨਾਂ 'ਚ ਲੀਨ ਕਰ ਲਿਆ, ਅਭੇਦ ਕਰ ਲਿਆ। ਔਰ ਸੰਤ ਸਾਧ ਭਏ ਸਾਥੀ, ਤੇ ਮਹਾਰਾਜ ਕਹਿੰਦੇ ਸੰਤ ਔਰ ਸਾਧ ਜਨ ਸਾਡੇ ਸਾਥੀ ਬਣ ਗਏ, ਸਹਾਈ ਬਣ ਗਏ। ਕਹਿੰਦੇ ਕਰ ਗਹਿ ਲੀਨੇ ਸਰਬਸ ਦੀਨੇ ਆਪੇ ਆਪ ਮਿਲਾਇਆ। ਕਹੋ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰ ਪਾਇਆ। ਕਰ ਗਹਿ ਲੀਨੇ ਸਰਬਸ ਦੀਨੇ, ਤੇ ਮਹਾਰਾਜ ਕਹਿੰਦੇ ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਦਾ ਉਹ ਹਰੀ ਪਰਮੇਸ਼ਰ ਜੀ ਨੇ ਹੱਥ ਫੜ ਲਿਆ, ਭਾਵ ਕਿ ਜਿਨ੍ਹਾਂ ਨੂੰ ਰਾਹੇ ਪਾ ਦਿੱਤਾ ਹੈ, ਸਰਬਸ ਦੀਨੇ, ਉਹਨਾਂ ਨੂੰ ਸਾਰਾ ਕੁਝ ਹੀ ਪਾਤਸ਼ਾਹ ਨੇ ਬਖਸ਼ ਦਿੱਤਾ ਹੈ। ਆਪੇ ਆਪ ਮਿਲਾਇਆ, ਤੇ ਮਾਨੋ ਆਪ ਹੀ ਪਰਮੇਸ਼ਰ ਨੇ ਆਪੇ ਨੂੰ ਹੀ ਮਿਲਾਉਣਾ ਕੀਤਾ ਹੈ, ਜਾਂ ਫਿਰ ਗੁਰਮੁਖਾਂ ਨੂੰ ਮਹਾਰਾਜ ਨੇ ਆਪਣੇ ਨਾਲ ਅਭੇਦ ਕੀਤਾ ਹੈ। ਕਹਿੰਦੇ ਕਹੋ ਨਾਨਕ ਸਰਬ ਥੋਕ ਪੂਰਨ, ਕਹਿੰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਸਾਰੇ ਪਦਾਰਥ ਹੀ ਪ੍ਰਾਪਤ ਹੋ ਗਏ। ਕਿਹਨਾਂ ਨੂੰ? ਕਹਿੰਦੇ ਪੂਰਾ ਸਤਿਗੁਰ ਪਾਇਆ, ਜਿਨ੍ਹਾਂ ਨੇ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਪਾਉਣਾ ਕੀਤਾ ਹੈ, ਉਹਨਾਂ ਦੇ ਸਾਰੇ ਕਾਰਜ ਭਾਈ ਰਾਸ ਹੋ ਗਏ, ਸਾਰੇ ਪਦਾਰਥਾਂ ਦੀ ਪ੍ਰਾਪਤੀ ਹੋ ਗਈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਣ ਛਾਰੀ। ਗਰੀਬੀ ਗਦਾ ਹਮਾਰੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਾਈ ਜਿਹੜੀ ਅਸੀਂ ਗਰੀਬੀ ਧਾਰਨ ਕੀਤੀ ਆ ਮਨ ਦੇ ਵਿੱਚ, ਉਹੀ ਅਸਲ ਦੇ ਵਿੱਚ ਸਾਡੀ ਗਦਾ ਅਰਥਾਤ ਗੁਰਜ ਹੈ, ਗੁਰਜ। ਖੰਨਾ ਸਗਲ ਰੇਣ ਛਾਰੀ, ਤੇ ਸਾਰਿਆਂ ਦੇ ਚਰਨਾਂ ਦੀ ਜਿਹੜੀ ਅਸੀਂ ਧੂੜ ਹੋ ਕੇ ਰਹਿੰਦੇ ਹਾਂ, ਨਿਰਮਾਣ ਹੋ ਕੇ ਰਹਿੰਦੇ ਹਾਂ, ਉਹੀ ਭਾਈ ਸਾਡੇ ਹੱਥ ਵਿਚਲਾ ਖੰਡਾ ਹੈ, ਖੰਡਾ। ਕਹਿੰਦੇ ਇਸ ਆਗੈ ਕੋ ਨਾ ਟਿਕੈ ਵੇਕਾਰੀ, ਗੁਰ ਪੂਰੇ ਇਹ ਗੱਲ ਸਾਰੀ। ਇਸ ਆਗੈ ਕੋ ਨਾ ਟਿਕੈ ਵਿਕਾਰੀ। ਤੇ ਮਹਾਰਾਜ ਕਹਿੰਦੇ ਇਹਨਾਂ ਦੈਵੀ ਸ਼ਸਤਰਾਂ ਦੇ ਅੱਗੇ, ਹਥਿਆਰਾਂ ਦੇ ਅੱਗੇ ਕੋਈ ਵੀ ਵਿਕਾਰੀ ਪੁਰਸ਼ ਟਿਕ ਨਹੀਂ ਸਕਦਾ। ਕਹਿੰਦੇ ਗੁਰ ਪੂਰੇ ਇਹ ਗੱਲ ਸਾਰੀ, ਤੇ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਇਹ ਗੱਲ ਸਮਝਾਈ ਹੈ। ਕਹਿੰਦੇ ਹਰ ਹਰ ਨਾਮ ਸੰਤਨ ਕੀ ਓਟਾ, ਜੋ ਸਿਮਰੈ ਤਿਸ ਕੀ ਗਤ ਹੋਵੈ, ਉਧਰਹਿ ਸਗਲੇ ਕੋਟਾ। ਰਹਾਉ। ਹਰ ਹਰ ਨਾਮ ਸੰਤਨ ਕੀ ਓਟਾ, ਅਰਥਾਤ ਕਿ ਅਸਲ ਦੇ ਵਿੱਚ ਹਰੀ ਹਰੀ ਪਰਮੇਸ਼ਰ ਦਾ ਨਾਮ ਹੀ ਸੰਤਾਂ ਦੀ, ਮਹਾਰਾਜ ਕਹਿੰਦੇ, ਓਟ ਹੈ, ਆਸਰਾ ਹੈ। ਕਹਿੰਦੇ ਜੋ ਸਿਮਰੈ ਤਿਸ ਕੀ ਗਤ ਹੋਵੈ, ਤੇ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਹਰੀ ਪਰਮੇਸ਼ਰ ਦੇ ਨਾਮ ਨੂੰ ਸਿਮਰਨਾ ਕਰਦਾ ਹੈ, ਉਸੇ ਦੀ ਹੀ ਗਤ ਅਰਥਾਤ ਖਲਾਸੀ ਹੋ ਜਾਂਦੀ ਹੈ, ਮੁਕਤੀ ਹੋ ਜਾਂਦੀ ਹੈ। ਔਰ ਮਹਾਰਾਜ ਕਹਿੰਦੇ ਉਧਰਹਿ ਸਗਲੇ ਕੋਟਾ, ਤੇ ਸਾਰੇ ਕਰੋੜਾਂ ਲੋਕ ਹੀ ਉਧਰ ਜਾਂਦੇ ਹਨ, ਤਰ ਜਾਂਦੇ ਹਨ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੰਤ ਸੰਗ ਜਸ ਗਾਇਆ, ਇਹੋ ਪੂਰਨ ਹਰ ਧਨ ਪਾਇਆ। ਸੰਤ ਸੰਗ ਜਸ ਗਾਇਆ, ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਸੰਤਾਂ ਦਾ ਸੰਗ ਕਰਕੇ ਹਰੀ ਦੇ ਜਸ ਨੂੰ ਗਾਉਣਾ ਕੀਤਾ ਹੈ, ਉਹਨਾਂ ਨੇ ਇਹ ਮਹਾਰਾਜ ਕਹਿੰਦੇ ਇਹੋ ਪੂਰਨ ਹਰ ਧਨ ਪਾਇਆ, ਜਿਹੜਾ ਪੂਰਨ ਹੈ ਨਾ ਹਰੀ ਧਨ, ਉਸ ਨੂੰ ਪਾਉਣਾ ਕੀਤਾ ਹੈ। ਕਹਿੰਦੇ ਕਹੋ ਨਾਨਕ ਆਪ ਮਿਟਾਇਆ, ਸਭ ਪਾਰਬ੍ਰਹਮ ਨਦਰੀ ਆਇਆ। ਕਹੋ ਨਾਨਕ ਆਪ ਮਿਟਾਇਆ। ਕਹਿੰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਆਪੇ ਚੋਂ ਆਪੇ ਨੂੰ ਮਿਟਾਉਣਾ ਕੀਤਾ ਹੈ, ਆਪਣੀ ਹੰਗਤਾ ਮਮਤਾ ਜਾਂ ਅਹੰਕਾਰ ਵਗੈਰਾ ਨੂੰ ਮਾਰਨਾ ਕੀਤਾ ਹੈ, ਸਭ ਪਾਰਬ੍ਰਹਮ ਨਦਰੀ ਆਇਆ, ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਸਾਰੇ ਪਸਾਰੇ ਦੇ ਵਿੱਚੋਂ ਪਾਰਬ੍ਰਹਮ ਪਰਮੇਸ਼ਰ ਹੀ ਨਦਰੀ ਆਇਆ ਹੈ, ਦਿਸਿਆ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਪੂਰੀ ਕੀਨੀ, ਬਖਸ਼ ਆਪਣੀ ਕਰ ਦੀਨੀ। ਗੁਰ ਪੂਰਾ ਪੂਰੀ ਕੀਨੀ, ਅਰਥਾਤ ਕਿ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਪੂਰੀ ਕਿਰਪਾ ਕੀਤੀ ਹੈ, ਸਾਡੀ ਭਗਤੀ ਸੰਪੂਰਨ ਕਰਨੀ ਕੀਤੀ ਹੈ। ਕਹਿੰਦੇ ਬਖਸ਼ ਆਪਣੀ ਕਰ ਦੀਨੀ, ਤੇ ਸਤਿਗੁਰੂ ਪਾਤਸ਼ਾਹ ਜੀ ਨੇ ਆਪਣੀ ਬਖਸ਼ਿਸ਼ ਕਰ ਦਿੱਤੀ, ਸਾਡੇ ਉੱਪਰ ਰਹਿਮਤ ਕਿਰਪਾ ਕਰ ਦਿੱਤੀ। ਕਹਿੰਦੇ ਨਿਤ ਆਨੰਦ ਸੁਖ ਪਾਇਆ, ਥਾਵ ਸਗਲੇ ਸੁਖੀ ਵਸਾਇਆ। ਤੇ ਅਸੀਂ ਸਦੀਵੀ ਆਨੰਦ ਅਤੇ ਸੁੱਖ ਨੂੰ ਪਾਉਣਾ ਕੀਤਾ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ। ਔਰ ਥਾਵ ਸਗਲੇ ਸੁਖੀ ਵਸਾਇਆ, ਅਰਥਾਤ ਕਿ ਸਾਰੀਆਂ ਥਾਵਾਂ ਦੇ ਵਿੱਚ ਹੀ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਸੁਖੀ ਵਸਾਉਣਾ ਕੀਤਾ ਹੈ। ਕਹਿੰਦੇ ਹਰ ਕੀ ਭਗਤ ਫਲ ਦਾਤੇ, ਗੁਰ ਪੂਰਾ ਕਿਰਪਾ ਕਰ ਦੀਨੇ, ਵਿਰਲਾ ਕਿਨਹੀ ਜਾਤੇ।
ਰਹਾਉ। ਹਰਿ ਕੀ ਭਗਤ ਫਲ ਦਾਤੀ, ਅਰਥਾਤ ਕਿ ਹਰੀ ਪਰਮੇਸ਼ਰ ਜੀ ਦੀ ਪ੍ਰੇਮਾ ਭਗਤੀ ਫਲਾਂ ਦੀ ਦਾਤ ਕਰਨੇ ਵਾਲੀ ਹੈ। ਗੁਰ ਪੂਰੈ ਕਿਰਪਾ ਕਰ ਦੀਨੀ, ਤੇ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਆਪਣੀ ਕਿਰਪਾ ਕਰਕੇ ਸਾਨੂੰ ਹਰੀ ਦੀ ਭਗਤੀ ਦੀ ਦਾਤ ਬਖਸ਼ੀ ਹੈ। ਕਹਿੰਦੇ ਬਿਰਲਾ ਕਿਨਹੀ ਜਾਤੀ, ਤੇ ਕਿਸੇ ਬਿਰਲੇ ਗੁਰਮੁਖ ਗੁਰੂ ਪਿਆਰੇ ਨੇ ਹੀ ਹਰੀ ਪਰਮੇਸ਼ਰ ਦੀ ਪ੍ਰੇਮਾ ਭਗਤੀ ਨੂੰ ਜਾਣਨਾ ਕੀਤਾ ਹੈ ਭਾਈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਗੁਰਬਾਣੀ ਗਾਵਹਿ ਭਾਈ, ਉਹ ਸਫਲ ਸਦਾ ਸੁਖਦਾਈ। ਗੁਰਬਾਣੀ ਗਾਵਹਿ ਭਾਈ, ਅਰਥਾਤ ਕਿ ਭਾਈ ਜਨੋ, ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਗੁਰੂ ਮਹਾਰਾਜ ਜੀਆਂ ਦੀ ਗੁਰਬਾਣੀ ਨੂੰ ਗਾਉਣਾ ਕਰਦਾ ਹੈ ਹਿਰਦੇ ਦੇ ਨਾਲ, ਕਹਿੰਦੇ ਉਹ ਸਫਲ ਸਦਾ ਸੁਖਦਾਈ। ਤੇ ਮਹਾਰਾਜ ਕਹਿੰਦੇ ਗੁਰਬਾਣੀ ਉਹਨਾਂ ਨੂੰ ਫਲਾਂ ਦੀ ਦਾਤ ਬਖਸ਼ਣੇ ਵਾਲੀ ਹੈ, ਸੁੱਖਾਂ ਦੀ ਦਾਤ ਕਰਨੇ ਵਾਲੀ ਹੈ। ਕਹਿੰਦੇ ਨਾਨਕ ਨਾਮ ਧਿਆਇਆ, ਪੂਰਬ ਲਿਖਿਆ ਪਾਇਆ। ਨਾਨਕ ਨਾਮ ਧਿਆਇਆ, ਅਰਥਾਤ ਕਿ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕੀਤਾ ਮਨ ਦੇ ਨਾਲ, ਕਹਿੰਦੇ ਪੂਰਬ ਲਿਖਿਆ ਪਾਇਆ, ਮਾਨੋ ਪੂਰਬਲੇ ਜਨਮਾਂ ਦੇ ਵਿੱਚ ਕੀਤੇ ਹੋਏ ਪੁੰਨ ਕਰਮਾਂ ਦੇ ਮੁਤਾਬਕ ਜਿਹੜੀ ਲਿਖਤ ਪਈ ਸੀ, ਉਹਦੇ ਅਨੁਸਾਰ ਹੀ ਉਹਨਾਂ ਨੇ ਫਲ ਪਾਉਣਾ ਕੀਤਾ ਹੈ, ਉਹਦੇ ਅਨੁਸਾਰ ਹੀ ਉਹਨਾਂ ਨੇ ਨਾਮ ਨੂੰ ਭਾਈ ਧਿਆਉਣਾ ਕੀਤਾ ਹੈ। ਕਹਿੰਦੇ ਗੁਰਬਾਣੀ ਗਾਵਹਿ ਭਾਈ, ਉਹ ਸਫਲ ਸਦਾ ਸੁਖਦਾਈ। ਨਾਨਕ ਨਾਮ ਧਿਆਇਆ, ਪੂਰਬ ਲਿਖਿਆ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।